ਅਜਨੀਤੀ 23 2025 ਦਿਨ ਵੀਰਵਾਰ ਨੂੰ ਵਿਸ਼ਵ ਪ੍ਰਸਿੱਧ ਦਰਬਾਰ ਡੇਰਾ ਬਾਬਾ ਲਾਲ ਬਾਦਸ਼ਾਹ ਸਰਕਾਰ ਨਕੋਦਰ ਵਿਖੇ ਕਈ ਮਹੀਨੇ ਬਾਅਦ ਇਥੋਂ ਦੇ ਗੱਦੀ ਨਿਸ਼ੀ ਸਾਈ ਹੰਸਰਾਜ ਹੰਸ ਦਰਵੇਸ਼ ਜੀ ਪਹੁੰਚੇ ਜਿਵੇਂ ਕਿ ਸਾਰੇ ਵੀਰਾਂ ਨੂੰ ਪਤਾ ਹੈ ਕਿ ਪਿਛਲੇ ਕੁਝ ਮਹੀਨੇ ਪਹਿਲੇ ਡੇਰੇ ਵਿਖੇ ਸੇਵਾਦਾਰਾ ਵਿੱਚ ਕੁਝ ਆਪਸੀ મતਭੇਦ ਬਣ ਗਏ ਸਨ ਜਿਸ ਦੇ ਰੋਸ ਵਿੱਚ ਉਸ ਸਮੇਂ ਡੇਰੇ ਦੇ ਕੁਝ ਸੇਵਾਦਾਰਾਂ ਤੇ ਮੁਹੱਲਾ ਰਿਸ਼ੀ ਨਗਰ ਦੇ ਵਸਨੀਕਾਂ ਵੱਲੋਂ ਸਾਈ ਹਾਂਸ ਰਾਜ ਹਾਂਸਦਰਵੇਸ਼ ਅਤੇ ਹਲਕਾ ਵਿਧਾਇਕ ਐਮਐਲਏ ਵੀ ਵੀਿੰਦਰਜੀਤ ਕੌਰਮਾਨ ਹੋਣਾ ਦਾ ਪੁਤਲਾ ਵੀ ਫੂਕਿਆ ਗਿਆ ਸੀ ਜਿਸ ਤੋਂ ਬਾਅਦ ਇੱਕ ਬਹੁਤ ਵੱਡਾ ਵਿਵਾਦਤ ਮਸਲਾ ਡੇਰਾ ਬਾਬਾ ਲਾਲ ਬਾਦਸ਼ਾ ਨਕੋਦਰ ਵਿਕੇ ਪੈਦਾ ਹੋ ਗਿਆ ਸੀ ਅਤੇ ਉਪਰੰਤ ਲੋਕਲ ਪ੍ਰਸ਼ਾਸਨ ਨੂੰ ਇਹ ਸਭ ਵੇਖਦਿਆਂ ਡੇਰੇ ਵਿਕੇ ਸਾਰੀ ਬਾਗਬੌਰ ਆਪਣੇ ਹੱਥਾਂ ਵਿੱਚ ਲੈ ਲੈਂਦੇ ਆ ਇੱਥੇ ਰিসিਵਰ ਬਿਠਾਉਣਾ ਪਿਆ ਸੀ ਕਿ ਸਾਰੇ ਕੰਮ ਸਰਕਾਰ ਦੇ ਅੰਡਰ ਹੋ ਗਏ ਸਨ ਜਿਸ ਤੋਂ ਬਾਅਦ ਸੰਗਤਾਂ ਵਿੱਚ ਵੀ ਕਾਫੀ ਰੋਸ ਪਾਇਆ ਗਿਆ ਸੀ ਅਤੇ ਸੰਕਤਾ ਦੀ ਚਹਿਲ ਕਰਮੀ ਡੇਰੇ ਵਿਖੇ ਕੱਟ ਗਈ ਸੀ ਪਰ ਅੱਜ ਤਕਰੀਬਨ 6 ਮਹੀਨੇ ਬਾਅਦ ਡੇਰੇ ਦੀ ਨਵੀਂ ਅਤੇ ਪੁਰਾਣੀ ਕਮੇਟੀ ਨੇ ਮਿਲ ਕੇ ਸਾਈ ਹੰਸਰਾਜ ਹੰਸਦਰਵੇਸ਼ ਜੀ ਨੂੰ ਡੇਰੇ ਵਿਖੇ ਬੁਲਾਇਆ ਤੇ ਆਪਣੀ ਸਰਪ੍ਰਸਤੀ ਵਿੱਚ ਡੇਰੇ ਨੂੰ ਅੱਗੇ ਚਲਾਉਣ ਅਤੇ ਆਉਣ ਵਾਲੇ ਮੇਲਿਆਂ ਦੀ ਰਹਿਨਮਾਈ ਕਰਨ ਲਈ ਬੇਨਤੀ ਕੀਤੀ ਕੀ ਹੁਣ ਪਹਿਲੇ ਵੀ ਚੁੱਕੇ ਸਾਲਾਂ ਦੇ ਮੇਲਿਆਂ ਵਾਂਗ ਫੇਰ ਡੇਰਾ ਬਾਬਾ ਲਾਲ ਬਾਸ਼ਾ ਵਿਖੇ ਰੌਣਕਾਂ ਵੇਖਣ ਨੂੰ ਮਿਲਣ ਗਿਆ ਜਿਵੇਂ ਕੀ ਪਹਿਲੇ ਮਿਲਦਿਆਂ ਸਨ ਇਹ ਤੇ ਦਾਤਾ ਜੀ ਹੀ ਜਾਣਦੇ ਨੇ ਸੋ ਅੱਜ ਦੀ ਇਸ ਡੇਰੇ ਵਿਕੇ ਹੋਈ ਪ੍ਰੈਸ ਕਾਨਫਰੰਸ ਵਿੱਚ ਕੀ ਬੋਲੇ ਇਥੋਂ ਦੇ ਗੱਦੀ ਨਿਸ਼ੀ ਸਾਈ ਹੰਸ ਰਾਜ ਹੰਸ ਦਰਵੇਸ਼ ਜੀ ਤੁਸੀਂ ਵੀ ਸੁਣੋ ਅਤੇ ਵੇਖੋ ਸਾਡੇ ਪੱਤਰਕਾਰ ਸੰਜੀਵ ਸ਼ਰਮਾ ਦੀ ਖਾਸ ਰਿਪੋਰਟ ਨਜ਼ਰ ਨੂੰ ਪਤਾ ਹੁੰਦਾ ਹੈ ਕਿ ਉਹ ਸਪਿਰਚੁਅਲ ਜਿਸ ਸਟੇਜ ਤੇ ਹੁੰਦੇ ਆ ਉਹ ਫਕੀਰ ਨੂੰ ਪਤਾ ਹੁੰਦਾ ਹੈ ਜੀਵੇਂ ਗੁਲਾਮ ਅਲੀ ਖਾਨ ਸਾਹਿਬ ਜਿਵੇਂ ਜੀ ਸ੍ਰੀ ਲਤਾ ਜੀ ਤੁਰੇ ਰਹਿੰਦੇ ਆਮ ਪਬਲਿਕ ਨੂੰ ਤੇ ਪਤਾ ਸਿੰਗਰਿਆ ਲੇਕਿਨ ਸਿੰਗਰ ਨੂੰ ਪਤਾ ਹੁੰਦਾ ਕਿ ਕਿਸ ਲੈਵਲ ਦਾ ਸਿੰਗਰ ਆ ਇਸ ਤਰ੍ਹਾਂ ਫਕੀਰਾਂ ਨੂੰ ਪਤਾ ਹੁੰਦਾ ਕਿ ਕਿਸ ਤੋਂ ਜਿੰਨੀ ਦੇ ਰੋਹ ਭੌਤਿਕ ਤੌਰ ਤੇ ਫਿਜ਼ੀਕਲੀ ਵਿਚਗੇ ਹਾਲਾਂਕਿ ਹੁਣ ਉਹ ਜ਼ਿਆਦਾ ਜ਼ਿੰਦਾ ਨਹੀਂ ਨਾਮ ਫਕੀਰ ਕਿਨਾਂ ਦਾ ਬਾਹੂ ਕਬਰ ਜਨਾਬੀ ਜੀਵੇ ਹੋ ਲੇਕਿਨ ਫਿਜ਼ੀਕਲੀ ਜਿੰਨੀ ਦੇ ਰਹਿ ਪੂਰੇ ਪੰਜਾਬ ਦੇ ਫਕੀਰ ਉਹਨਾਂ ਦੇ ਇੰਤਜ਼ਾਰ ਕਰਦੇ ਸਨ ਔਰ ਇੱਕ ਝਲਕ ਲਈ ਇੱਕ ਦਰਸ਼ਨ ਲਈ ਸਾਰਾ ਸਾਰਾ ਦਿਨ ਵੇਟ ਕਰਦੇ ਆਪਾਂ ਸਾਰਿਆਂ ਨੇ ਅੱਖਾਂ ਨਾਲ ਦੇਖਿਆ ਸੋ ਬਹੁਤ ਵੱਡੀ ਹਸਤੀ ਸੀ ਉਹਨਾਂ ਨੇ ਸਾਰੀ ਜ਼ਿੰਦਗੀ ਪਿਆਰ ਦਿੱਤਾ ਸਾਨੂੰ ਵੀ ਚਾਹੀਦਾ ਕਿ ਅਸੀਂ ਆਪਸ ਵਿੱਚ ਪਿਆਰ ਨਾਲ ਰਹੀਏ ਮੁਹੱਬਤ ਨਾਲ ਰਹੀਏ ਇਹ ਜਿਹੜੇ ਫਕੀਰਾਂ ਦੇ ਦਰਬਾਰ ਹੁੰਦੇ ਆ ਇਹ ਸੰਗਤ ਨੂੰ ਪਿਆਰ ਕਰਨ ਲਈ ਹੁੰਦੇ। ਉਸ ਸੰਗਤ ਨੂੰ ਇੱਜ਼ਤ ਕਰਨ ਲਈ ਹੁੰਦੇ। ਇਹ ਸਤਰਾਮੇ ਆਦਮੀ ਲਈ ਹੁੰਦੇ। ਤੁਸੀਂ ਕਿਸੇ ਪਿਆਸੇ ਨੂੰ ਪਾਣੀ ਪਿਲਾ ਦਿਓ। ਕਿਸੇ ਨੂੰ ਲੰਗਰ ਚਿਤਾ ਦਿਓ। ਕਿਸੇ ਦੀ ਵੈਸੇ ਮਦਦ ਕਰ ਦਿਓ। ਬਾਕੀ ਇਹ ਕਿ ਜਿਹੜਾ ਸਪਿਰਚੁਅਲ ਤੌਰ ਤੇ ਫਾਇਦਾ ਇੱਕ ਤਰ੍ਹਾਂ ਦਾ ਬਾਹਰੀ ਫਾਇਦਾ ਬਾਹਰ ਜ਼ਾਹਿਰ ਦੋਸਤ ਇੱਕ ਬਹੁਤ ਹੀ ਦਰਦ। ਜਾਰੀ ਤੌਰ ਤੇ ਆਮ ਦੁਨੀਆਦਾਰੀ ਹੀ ਮੰਗਦਾ ਤੰਦਰੁਸਤੀ। ਬਾਲ ਬੱਚਿਆਂ ਤੇ ਜਾਂ ਹੋਰ ਘਰ ਦੀ ਖੁਸ਼ਹਾਲੀ ਤੇ ਜੋ ਵੀ ਕਰਦੀ ਇਸ ਦੁਨੀਆ ਵਿੱਚ ਉਹ ਫਕੀਰ ਉਹਨਾਂ ਤੋਂ ਸਿਰਫ ਤਿਆਜ਼ ਮੰਗਦਾ ਉਹ ਬਹੁਤ ਘੱਟ ਸਹਾਜ਼ ਚੰਦੇ ਆ ਲੇਕਿਨ ਲੱਖਾਂ ਕਰੋੜਾਂ ਲੋਕ ਉਹਨਾਂ ਤੋਂ ਆਪਣੇ ਜੋ ਜੋ ਕਿਸੇ ਦੀ ਖਵਾਸ਼ ਹੈ ਉਹ ਜਦੋਂ ਜਿੱਦਾਂ ਦੀ ਨੀਤ ਲੈ ਕੇ ਆਉਂਦਾ ਇਸ ਦਰਬਾਰ ਤੋਂ ਅੱਜ ਤੇ ਫਟਦੀ ਹੈ ਸੋ ਇਹ ਮਕਬਦਾ ਮਰਕਜ਼ ਹੈ ਇਹ ਸੂਫੀ ਉਹ ਅੱਜ ਜਿਹੜਾ ਜੇ ਤੁਸੀਂ ਮੁਹੱਬਤ ਤੋਂ ਸਵਾ ਕੁਛ ਨਾ ਹੋਵੇ ਕਿਉਂਕਿ ਪੰਜਾਬ ਵਿੱਚ ਨਸ਼ਿਆਂ ਦਾ ਬੜਾ ਉਹ ਹੈਗਾ ਅਸੀਂ ਸ਼ੁਰੂਆਤ ਹੀ ਇਸ ਤਰ੍ਹਾਂ ਕੀਤੀ ਸੀ ਕਿ ਇਥੋਂ ਬੱਚਿਆਂ ਲਈ ਜਾਂ ਆਵਾਮ ਲਈ ਜਾਂ ਪੰਜਾਬ ਦੇ ਯੂਥ ਲਈ ਇੱਕ ਐਸਾ ਮੈਸੇਜ ਜਾਵੇ ਕਿ ਜਿਹੜਾ ਸੂਫੀਜ਼ਮ ਹੈ ਉਹਦੇ ਵਿੱਚ ਨਸ਼ੇ ਲਈ ਕਿਸੇ ਵੀ ਤਰ੍ਹਾਂ ਦੇ ਆਰਟੀਫੀਸ਼ੀਅਲ ਨਸ਼ੇ ਦੀ ਜ਼ਰੂਰਤ ਨਹੀਂ ਕਿਉਂਕਿ ਜਦੋਂ ਤੁਸੀਂ ਮੁਹੱਬਤ ਦੇ ਇਸ਼ਕ ਦੇ ਤਸਵੁਫ ਦੇ ਰੰਗ ਤੇ ਰੰਗ ਜਾਂਦੇ ਉਦੇ ਵਿੱਚ ਆਪਣੇ ਵਿੱਚ ਹੀ ਇੰਨਾ ਨਸ਼ਾ ਹੈ ਕਿ ਕਿਸੇ ਰੂਪ ਵਿੱਚ ਵੀ ਬਦਲ ਰਖ ਨਹੀਂ ਕੋਈ ਪਰ ਫਿਰ ਵੀ ਲੋਕਾਂ ਨੂੰ ਪ੍ਰਚਾਰ ਕਰਨਾ ਪੈਂਦਾ ਸੋ ਇਸ ਸੈਮੀਨਾਰ ਕਰਾਏ ਜਿਹੜਾ ਵੀ ਸਿੰਗਰ ਆਏ ਕਵਾਲ ਆਏ ਨਕਾਲ ਆਏ ਉਹਨਾਂ ਨੂੰ ਇਹੀ ਕਿਹਾ ਕਿ ਸੰਤ ਮਹਾਪੁਰਸ਼ ਵੀ ਆਏ ਉਹਨਾਂ ਨੂੰ ਕਿਹਾ ਕਿ ਇਹੀ ਬੇਨਤੀ ਕੀਤੀ ਹੱਥ ਜੋੜ ਕੇ ਕਿ ਇਹੀ ਪ੍ਰਚਾਰ ਕਰੋ ਕਿ ਨਸ਼ੇ ਤੋਂ ਕਿਸੇ ਕੋਣ ਜਾਨ ਚੁੱਕੀ ਕਾਫੀ ਪੰਜਾਬ ਹੋ ਜਿਹੜਾ ਵਸਦਾ ਕਰਾਂ ਦੇ ਨਾਂ ਤੇ ਸੂਤੀਆਂ ਫਕੀਰਾਂ ਦੇ ਨਾਂ ਤੇ ਇਹਦੇ ਵਿੱਚ ਕਿਸੇ ਵੀ ਐਸੀ ਚੀਜ਼ ਦਾ ਇਸਤੇਮਾਲ ਨਾ ਕੀਤਾ ਜਾਵੇ ਸੋ ਇੱਥੇ ਚੰਗੀਆਂ ਗੱਲਾਂ ਸ਼ੁਰੂ ਹੋਈਆਂ ਚੰਗੀਆਂ ਰਹੀਆਂ ਉਹ ਮੁਹੱਬਤ ਦਾ ਮਰਕਜ਼ ਰਿਹਾ ਆ ਮੁਹੱਬਤ ਦਾ ਕੇਂਦਰ ਰਿਹਾ ਇੱਥੇ ਮੁਹੱਬਤ ਹੀ ਚੱਲੇਗੀ ਇੱਥੇ ਨਫ਼ਰਤ ਲਈ ਜਗ੍ਹਾ ਹੀ ਹੈ ਸਾਈਂ ਜੀ ਦੇ ਦਿਨਾਂ ਦੇ ਵਿੱਚ ਕੁਝ ਜਿਹੜੇ ਹੈਗੇ ਉਹ ਬਾਤ ਜਿਹੜਿਆ ਤੁਸੀਂ ਇਹਨੂੰ ਲੈ ਕੇ ਕਿੱਥਾਂ ਦੇ। ਕੋਈ ਕੁਛ ਦੀ ਗਵਾਦ ਪਰਿਵਾਰ ਹੈ ਸਾਡਾ ਆਪਣਾ ਪਰਿਵਾਰ ਹੈ ਰਿਸ਼ੀਨਗਰ ਮੱਦਾ ਨਪੋਤੇ ਆਪਣੇ ਸਾਰੇ ਭੈਣ ਭਰਾ ਆ ਇੱਥੇ ਹੀ ਆਪਾਂ ਪਲੇ ਆ ਇੱਥੇ ਹੀ ਇੰਨਾ ਸਾਰਾ ਕੁਝ ਹਾਸਲ ਹੋਇਆ ਇੱਕ ਪਰਿਵਾਰ ਦੇ ਵਿੱਚ ਚਾਰ ਭਰਾ ਆ ਉਹਨਾਂ 'ਚ ਇੱਕਲਾਪਾਸ ਹੋ ਸਕਦੇ ਆ ਇੱਕ ਬੰਦੇ ਨੂੰ ਇੰਤਜ਼ਾਮ ਦਿੱਤਾ ਜਾਂਦਾ ਜਿਉ ਉਹ ਕਿਸੇ ਕੋ ਕੰਮ 'ਚ ਕਿੰਝ ਪ੍ਰੰਤੂਵਾਤੇ ਉਹਦਾ ਬੰਦੇ ਦਾ ਸਰਦਿਆ ਕਿ ਉਹ ਕਦੇ ਲੋ ਭਾਈ ਤੁਸੀਂ ਚਲਾਓ कि ਜਦੋਂ ਸੁਰੂ ਚਲਾਉਂਦੇ ਨੇ ਫਿਰ ਪਤਾ ਲੱਗਦਾ ਕਿ ਯਾਰ ਕਿ ਐਵੇਂ ਕੋਈ ਗਲਤ ਫੈਸਲਾ ਨਹੀਂ ਸੀ ਅਸੀਂ ਠੀਕ ਬੰਦੇ ਨੂੰ ਇਹਦੇ ਕੀਤਾ ਸੀ ਤੇ ਉਹ ਸਾਰੇ ਭੈਣਾ ਭਰਾਵਾਂ ਦਾ ਜੇ ਹੁਕਮ ਮੰਨਣਾ ਚਾਹੀਦਾ ਕਿਉਂਕਿ ਹੁਣ ਵੀ ਤੁਹਾਡੇ ਕੋਲ ਸਾਰੇ ਜਣੇ ਇਕੱਠੇ ਹੋ ਗਏ ਕੋਈ ਦੀ ਸਾਰੇ ਜਣੇ ਇਕੱਠੇ ਹੋ ਕੇ ਉਹਨਾਂ ਦਾ ਹੀ ਘਰ ਹੈ ਉਹ ਮੈਂ ਆਜਮਾ ਉਹ ਆਜਣ ਕੋਈ ਫਰਕ ਨਹੀਂ ਜਦੋਂ ਕੋਈ ਆਜ ਵੀ ਚੱਲ ਕੇ ਤੇ ਫਿਰ ਆਟਕੜ ਤਕਬਰ ਖੁਦੀ ਮਾਰ ਕੇ ਕਿਉਂਕਿ ਆਪਣਾ ਮਿਸ਼ਨ ਇਸ ਕਾ ਮੁਹੱਬਤ ਤੇ ਪਿਆਰ ਆਪਣਾ ਜਨੂੰ ਮੁਹੱਬਤ ਲਈ ਹੈ। ਜੀਵਨ ਦਾ ਹੁਕਮ ਹੈ ਮੇਰੇ ਭੈਣਾ ਭਰਾਵਾਂ ਦਾ। ਮੈਂ ਹਾਜ਼ਰ ਹਾਂ ਹੁਣ ਇਹ ਸਾਰੀਆਂ ਗੱਲਾਂ ਨੂੰ ਕਰ ਕਨਾਰ ਕਰਕੇ 26 27 ਮਾਰਚ ਨੂੰ ਜਿਹੜੀ ਆਪਾਂ ਹਰ ਸਾਲ ਵਰਸੀ ਮਨਾਉਂਦੇ ਹਾਂ ਬਾਪੂ ਜੀ ਦੀ ਉਹਦੇ ਲਈ ਆਪਾਂ ਤਿਆਰੀਆਂ ਸ਼ੁਰੂ ਕਰੀਏ। ਆਪਾਂ ਇਥੋਂ ਉਸੇ ਤਰ੍ਹਾਂ ਮੁਹੱਬਤ ਦਾ ਪੈਗਾਮ ਦੇਗੇ ਔਰ ਲੋਕਾਂ ਨੂੰ ਦੱਸੀਏ ਕਿ ਅਸੀਂ ਇਕੱਠੇ ਆਂ ਔਰ ਆਓ ਸਾਰੀ ਸੰਗਤ ਨੂੰ ਵੀ ਬੇਨਤੀ ਹੈ ਬੇਖੌਫ ਹੋ ਕੇ ਕਿਸੇ ਵੀ ਤਰ੍ਹਾਂ ਦਾ ਕੋਈ ਮਨਚੋਰੀ ਨਹੀਂ ਹੋਣੀ ਚਾਹੀਦਾ ਹਾਉ ਜੀ ਆਨ ਇਹ ਦਰਬਾਰ ਸਾਰਿਆਂ ਦਾ ਇਹ ਕੋਈ ਕੋਈ ਬੁੱੱਗੜ ਮਾਰ ਕੇ ਨਹੀਂ ਕਿਸੇ ਨੇ ਰੈਡ ਲੈ ਜਾਣਾ ਕਿੱਥੇ ਤੋਂ ਸ਼ੁਰੂ ਹੋਇਆ ਕਿਵੇਂ ਬਣਿਆ ਸਾਰਿਆਂ ਨੇ ਆਪਣੀਆਂ ਅੱਖਾਂ ਨਾਲ ਦੇਖਿਆ ਤੇ ਇਹ ਐਸਾ ਦਰਬਾਰ ਹੈ ਨਹੀਂ ਜਿੱਥੇ ਕੋਈ ਹਿਡਨ ਹੈ ਕੋਈ ਚੀਜ਼ ਨਾ ਇੱਥੇ ਸਿਸਟਮ ਹੈ ਐਸਾ ਕਿਤੇ ਕੋਈ ਕਿਸੇ ਨੂੰ ਕਰ ਸਕੇ ਲੇਕਿਨ ਚੱਲਦਾ ਨਹੀਂ ਹੈ ਇਸ ਤਰ੍ਹਾਂ ਦੁਨੀਆ ਚੱਲਦੀ ਹੈ ਤੇ ਕੋਈ ਨਵਾਂ ਨੀ ਕੰਮ ਸ਼ੁਰੂ ਹੋਇਆ ਜਿਵੇਂ ਕੋ ਦੁਨੀਆ ਚੱਲੀ ਹੈ ਅਗਰ ਕੋਈ ਕਿਸੇ ਨੂੰ ਡਾਊਟ ਹੈ ਤੇ ਤੁਸੀਂ ਤੋਂ ਭਾਈ ਕੋ ਡਾਊਟ ਕਲੀਅਰ ਕਰ ਲੈ ਬਦੋ ਹੋ ਜਾਏ ਤੇ ਮਨੋ ਸਾਫ਼ ਕਰਕੇ ਆਓ ਜਿੰਨੀ ਜਰ ਮਨ ਨਹੀਂ ਸਾਫ਼ ਹੈ ਕਹਿੰਦੇ ਨਾ ਤੂੰ ਤਕਲਿਫ ਕੋ ਵੀ ਇਖਲਾਸ ਸਮਝਦਾ ਹੈ ਫਰਾਜ਼ ਦੋਸਤ ਹੋਤਾ ਨਹੀਂ ਹਰ ਹੱਥ ਮਿਲਾਣੇ ਵਾਲਾ ਜਿਗਨਾ ਹੱਥ ਮਿਲਾ ਲਓ ਐਤੋ ਵੀ ਸਾਥ ਹੈ ਤੋ ਬੈਲ ਨੂੰ ਤੋਂ ਲਈ ਇਹ ਮਰਕਜ਼ ਬਣਿਆ ਰਸੀਵਰ ਜਿਹੜਾ ਲੱਗਾ ਹੋਇਆ ਉਹ ਇਸੇ ਤਰ੍ਹਾਂ ਹੀ ਜਾਏਗਾ ਇਹ ਜਦੂਰ ਸੰਗਤ ਤੋਂ ਇਹ ਕਿ ਸੰਗਤ ਵੀ ਮਵਾ ਗਿਆ ਸਾਰਿਆਂ ਦੇ ਸੱਜਣਾ ਮਿੱਤਰਾਂ ਨੇ ਹੀ ਲਵਾਇਆ ਆਪੇ ਵਿੱਚ ਰਸੀਵਰ ਕਿਹਦਾ ਅਸਲੀ ਸਰਕਾਰ ਤਾਂ ਬਾਪੂ ਲਾਲ ਬਾਦਸ਼ਾਹ ਹੈ ਬਾਕੀ ਸਰਕਾਰਾਂ ਤਾਂ ਉਹਦੀਆਂ ਜਾਂਦੀਆਂ ਨੇ ਕਈਆਂ ਸਰਕਾਰਾਂ ਦਾ ਅਸੀਂ ਵੀ ਹਿੱਸਾ ਬਣੇ ਦੁਨਿਆਵੀ ਸੇ ਕਰਾਂਗੇ ਲੇਕਿਨ ਸਾਡੀ ਸਾਰੀ ਦੀ ਸਰਕਾਰ ਬਾਪੂ ਲਾਲ ਬਾਦਸ਼ਾਹ ਹੈ ਉਹ ਤੁਜੀ ਮੇ ਸੰਗਤ ਚਾਹੀਗੀ ਜਾਂ ਸਾਡੇ ਅਗੁੱਟ ਸਾਰੇ ਦੇਖੇ ਅਸੀਂ ਭਰਾ ਹੀ ਆ ਸਾਰੇ ਅਸੀਂ ਜੰਮੇ ਅਲੱਗ-ਅਲੱਗ ਹੈ ਭਰਾ ਹੀ ਆ ਤੇ ਕੋਈ ਗਲਤਫਹਮੀ ਨਹੀਂ ਸਾਡੇ ਕਿਸੇ ਵੀ ਤਰ੍ਹਾਂ ਦੀ ਸੰਗਤ ਲਈ ਮੈਸੇਜ ਆਇਆ ਸੰਗਤ ਲਈ ਹੀ ਮੈਸੇਜ ਆ ਕਿ ਜੀ ਆਣ ਤੁਹਾਡਾ ਇੱਕ ਇੱਕਰ ਰਮਾਣਾ ਸਿਰ ਮੱਥੇ ਲੇਕਿਨ ਇਥੇ ਕੋਈ ਤੁਕਚਾ ਦੇਣ ਵਾਲਾ ਬਾਬਾ ਬੂਬਾ ਹੈ ਨਹੀਂਗਾ ਇੱਥੇ ਕੋਈ ਧਾਗੇ ਤਗੀ ਦੇਣ ਵਾਲਾ ਪਕੰਡ ਇਥੇ ਹੈ ਨਹੀਂਗਾ ਇਹ ਮਸਤਾਂ ਦੀ ਗੱਦੀ ਆ ਕਿਸੇ ਵੀ ਵਿਅਕਤੀ ਦੀ ਪੂਜਾ ਨਾ ਕਰੋ ਚਾਹੇ ਮੈਂ ਆ ਚਾਹੇ ਕੋਈ ਹੋਰ ਆ ਸਿਰਫ ਬਾਪੂ ਲਾਲ ਬਾਦਸ਼ਾਹ ਸਰਕਾਰ ਦਾ ਉਹ ਆਸਥਾਨ ਆ ਜਿਹਨੂੰ ਉੱਥੇ ਸ਼ਰਧਾ ਉੱਥੇ ਜਾ ਕੇ ਜਿੱਦਾਂ ਦੀ ਦੀਤ ਲੈ ਕੇ ਜਾਓਗੇ ਅੱਜ ਤੱਕ ਕੋਈ ਫਾਲਤੂ ਨਹੀਂ ਆ ਤੇ ਮਿਰਕਲ ਵਿੱਚ ਕਰਾਮਾਤ ਵਿੱਚ ਕ੍ਰਿਸ਼ਮੀਆਂ ਵਿੱਚ ਜਾਦੂ ਵਿੱਚ ਤੂਨੇ ਵਿੱਚ ਇਹ ਡੇਰਾ ਵਿਸ਼ਵਾਸ ਨਹੀਂ ਕਰਦਾ ਮੱਥੇ ਸੱਤੇ ਇਕਾਉਣ ਚ ਵਿਸ਼ਵਾਸ ਨਹੀਂ ਕਰਦਾ ਵਿਅਕਤੀ ਪੂਜਾ ਤੇ ਵਿਸ਼ਵਾਸ ਕਰਦਾ ਇੱਕ ਮਾਲਕ ਆ ਸਾਰਿਆਂ ਦਾ ਇੱਕੋ ਹੀ ਤੇ ਉਹਦੇ ਆਪਾ ਸਾਰੇ ਬੱਚੇ ਆ ਤੇ ਉਹਨੂੰ ਮੰਨੋ ਉਹਨੂੰ ਮੰਨੋ ਕਿਸੇ ਬੰਦੇ ਨੂੰ ਤੁਸੀਂ ਜੇ ਇਮੋਸ਼ਨਲ ਹੋ ਕੇ ਮੰਨ ਲੀਏ ਇੱਕ ਨਕਸ਼ਾ ਬਣਾ ਲੈਂਦੇ ਜਦੋਂ ਉਹ ਬੰਦਾ ਇਦਾਂ ਦਾ ਨਹੀਂ ਨਿਕਲਦਾ ਕਿ ਕਿੰਨੀ ਤਕਲੀਫ ਹੁੰਦੀ ਆ ਆਪਾਂ ਕੱਲੇ ਬੰਦਿਆਂ ਵਗਰੋਂ ਆਪਾਂ ਉਹਦੇ ਵਗਰ ਫਿਰੇ ਜਿਹੜਾ ਸਾਰਿਆਂ ਦਾ ਮਾਲਕੂਤ ਸਾਰਿਆਂ ਦਾ ਮਾਲਕ ਹੈ ਜੀ ਵੀ ਕਬਜ਼ਾ ਹੈ ਕੁਦਰਤ ਚ ਆਪਣੀ ਜਾਨ ਹੈ ਏ ਆਤਾ ਬਸ ਸਾਦਾ ਕੋਈ ਪਤਾ ਕਦੋਂ ਚਲ ਜਾਣਾ ਕਦੋਂ ਆਪਾਂ ਟੱਕਰ ਹੋ ਜਾਣਾ ਪਤਾ ਨਹੀਂ ਦੂਸਰਾ ਸਾਹ ਆਉਣਾ ਕਿ ਨਹੀਂ ਆਉਣਾ ਇਸ ਕਰਕੇ ਜਿੰਨੀ ਕਿ ਜ਼ਿੰਦਗੀ ਹੈ ਮੁਹੱਬਤ ਕਰੇ ਮੁਹੱਬਤ ਹੀ ਇੱਕ ਮਿਸ਼ਨ ਲੈ ਕੇ ਚੱਲੋ ਇਸ ਦਰਬਾਰ ਦਾ ਮੈਸੇਜ ਆਫ ਲਵ ਦੇਣਾ ਹੀ ਮਿਸ਼ਨ ਹੋਰ ਕੋਈ ਵਿਸ਼ੇ ਨਹੀਂ